ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਮੇਰੇ ਕੰਟੈਕਟ ਨੰਬਰ ਹਨ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇੱਕ ਨੀਲੀ ਰਾਵੀ ਦੀ ਦੋਸਤੋ ਝੋਟੀ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ। ਵਿਲੇਜ ਜਿਹੜਾ ਦੋਸਤੋ ਗਰਸਨਾ ਹੈਗਾ, ਤਹਿਸੀਲ ਗਰਸਨਾ ਹੈ, ਡਿਸਟ੍ਰਿਕਟ ਜਿਹੜੀ ਸ਼੍ਰੀ ਗੰਗਾਨਗਰ, ਸਟੇਟ ਦੋਸਤੋ ਰਾਜਸਥਾਨ ਆ। ਕੰਟੈਕਟ ਨੰਬਰ ਦੋਸਤੋ ਵੀਰ ਹੋਣਾ ਦੇ ਸੱਤ ਚਾਰ ਦੋ ਛੇ ਜ਼ੀਰੋ ਅੱਠ ਸੱਤ ਜ਼ੀਰੋ ਸੱਤ ਜ਼ੀਰੋ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਇਸ ਝੋਟੀ ਦੀ ਜੇ ਆਪਾਂ ਗੱਲ ਕਰੀਏ, ਡਿਟੇਲ ਦੀ ਗੱਲ ਕਰੀਏ ਤੁਹਾਡੇ ਨਾਲ, ਤਾਂ ਵੀਰਿਓ ਅੱਜ ਦਸ ਦਿਨ ਹੋ ਗਏ ਆ ਇਸ ਨੂੰ ਸੂਈ ਨੂੰ, ਬਿਲਕੁਲ ਪਹਿਲਾ ਸੂਆ ਸੂਈ ਹੈ ਦੋਸਤੋ। ਮੂੰਹ ਜੇ ਵੇਖੀਏ ਤੇ ਚਾਰ ਦੰਦ ਕੰਪਲੀਟ ਹੈ ਦੋਸਤੋ, ਚੌਗੀ ਮੂੰਹ ਕੰਪਲੀਟ ਹੈ ਤੇ ਛਿੱਗੀ ਦਾ ਦੋਸਤੋ ਜਿਹੜਾ ਇੱਕ ਦੰਦ ਇਸ ਨੇ ਸੁੱਟਿਆ। ਬਾਕੀ ਮਗਰ ਜਿਹੜਾ ਬੱਚਾ ਦੋਸਤੋ ਕਾਫ ਆ, ਮਗਰ ਕੱਟੀ ਆ, ਅੱਜ ਦਸ ਦਿਨ ਦੀ ਸੂਈ ਆ, ਅੱਠ ਕਿਲੋ ਜਿਹੜਾ ਦੁੱਧ ਬਿਲਕੁਲ ਮਿੰਤੀ ਦਾ ਦੋਸਤੋ, ਕੰਡੇ ਵਾਲਾ ਦੁੱਧ ਤਿਆਰ ਆ। ਵੀ ਦਸ ਲੀਟਰ ਦੀ ਮਿਲਕ ਦੀ ਕਪੈਸਿਟੀ ਬਾਈ ਹੋਰਾਂ ਵੱਲੋਂ ਦੱਸੀ ਗਈ ਹੈ ਵੀ ਦਸ ਲੀਟਰ ਇਸ ਨੂੰ ਝੋਟੀ ਨੂੰ ਪਹਿਲੇ ਸੂਏ ਦੇ ਵਿੱਚ ਮਿਲਕ ਕਰਨਾ ਚਾਹੀਦਾ। ਸੋ ਚੁਆ ਵੀ ਦੇਵੇਗੀ ਦੋਸਤੋ, ਚੁਆ ਵੀ ਚੰਗਾ ਲੱਗਾ। ਬਾਕੀ ਜਿਹੜਾ ਨਾੜੂ ਆ ਬੱਚੇ ਦੇ ਨਾਲ ਕੱਟੀ, ਤੁਸੀਂ ਵੇਖ ਸਕਦੇ ਹੋ ਦੋਸਤੋ, ਨਾੜੂ ਬੱਚੇ ਦੇ ਨਾਲ ਹੈਗਾ। ਅੱਗੇ ਜਾ ਕੇ ਦੋਸਤੋ ਜਿਹੜੀ ਚੁਆਈ ਵੀਰ ਹੋਣਾ ਨੇ ਕੀਤੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਬਿਲਕੁਲ ਚੰਗੀ ਦੋਸਤੋ, ਸਾਫ ਸੁਥਰੀ ਸੀਲ ਸਲੱਗ ਇਹ ਝੋਟੀ ਹੈਗੀ ਆ। ਧਾਰ ਦੀ ਦੋਸਤੋ ਬਿਲਕੁਲ ਚੰਗੀ ਸਾਫ ਆ, ਸ਼ੁੱਧ ਧਾਰ ਆ ਵੀਰਿਓ, ਵੀ ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਾਕੀ ਚੁਆ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਹੀ ਲੈਣਾ। ਸੋ ਦੋਸਤੋ, ਜਿਹੜਾ ਮੁੱਲ ਆ ਵੀਰ ਹੋਣੀ ਕਰਦੇ ਆ, ਡਿਮਾਂਡ ਜਿਹੜੀ ਸੱਠ ਹਜ਼ਾਰ ਰੁਪਇਆ ਇਸ ਦੀ ਡਿਮਾਂਡ ਆ। ਪੰਜਾਂ ਸਟੇਟਾਂ ਦੇ ਵਿੱਚ ਦੋਸਤੋ ਬਿਲਕੁਲ ਜਿਹੜੀ ਡਿਲੀਵਰੀ ਆ ਉਹ ਫ੍ਰੀ ਆਫ ਕਾਸਟ ਹੈਗੀ ਆ, ਬਿਲਕੁਲ ਪਹੁੰਚ ਕੀਤੀ ਜਾਵੇਗੀ ਦੋਸਤੋ ਪੰਜਾਂ ਸਟੇਟਾਂ ਦੇ ਵਿੱਚ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ, ਪੰਜਾਂ ਸਟੇਟਾਂ ਦੇ ਵਿੱਚ ਦੋਸਤੋ ਜਿਹੜੀ ਇਸ ਦੀ ਪਹੁੰਚ ਆ ਬਿਲਕੁਲ ਫ੍ਰੀ ਵੀਰ ਹੋਣਾ ਵੱਲੋਂ ਕੀਤੀ ਜਾਏਗੀ। ਸੋ ਜਿਸ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਆਪਦੀ ਤੁਸੀਂ ਮੌਕੇ ਤੇ ਆਪਣੇ ਹੱਥੀਂ ਦੋ ਡੰਗ ਦੀ ਚੁਆਈ ਵੀ ਤੁਸੀਂ ਆਪ ਖੁਦ ਕਰਨੀ, ਜਾ ਕੇ ਤਸੱਲੀ ਕਰਨੀ, ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਮੁੱਲ ਵਟਾ ਕਰ ਸਕਦੇ ਹੋ ਦੋਸਤੋ। ਬਾਕੀ ਚੰਗੀ ਹੈ ਦੋਸਤੋ, ਕੱਦ ਕਾਠੀ ਦੀ ਵੀ ਜਿਹੜੀ ਇਹ ਝੋਟੀ ਚੰਗੀ ਆ, ਖੁੱਡਿਆਂ ਖੱਡਿਆਂ ਦੀ ਉਚਾਈ ਬਹੁਤ ਵਧੀਆ ਹੈਗੀ ਆ। ਬਾਕੀ ਜਿਹੜੀ ਥਣਾਂ ਦੀ ਬਣਤਰ ਆ ਉਹ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਥਣਾਂ ਦੀ ਬਣਤਰ ਵੀ ਦੋਸਤੋ ਸਹੀ ਆ। ਬਾਕੀ ਜਿਹੜੀ ਧਾਰ ਆ ਬਿਲਕੁਲ ਚੰਗੀ ਹੈਗੀ ਆ, ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂ ਹੈਗਾ ਗਾ, ਸਾਫ਼ ਧਾਰ ਆ ਦੋਸਤੋ, ਇੱਕ ਨੰਬਰ। ਬਾਕੀ ਜਿਹੜੇ ਨਿਸ਼ਾਨ ਵਾਈਜ਼ ਵੀ ਤੁਸੀਂ ਵੇਖ ਸਕਦੇ ਹੋ, ਆਪਣੇ ਅਕੋਰਡਿੰਗ ਤੁਸੀਂ ਜੱਜ ਵੀ ਕਰ ਸਕਦੇ ਹੋ। ਸਾਰੇ ਮੇਰੇ ਵੀਰ ਸਿਆਣੇ ਹੋ, ਜੇ ਪੰਜ ਕਲਿਆਣੀ ਦੇ ਰੂਪ ਦੇ ਵਿੱਚ ਵੇਖਦੇ ਹੋ ਤੁਸੀਂ ਤੇ ਪੰਜ ਕਲਿਆਣੀ ਵੀ ਆ। ਬਾਕੀ ਨੀਲੀ ਰਾਵੀ ਦੇ ਵਿੱਚ ਵੇਖਦੇ ਆ ਤੇ ਉਧਰ ਦੀ ਰਾਜਸਥਾਨ ਦੀ ਬਰੀਡ ਆ ਦੋਸਤੋ ਬਾਰਡਰ ਲਾਈਨ ਦੀ, ਉਸ ਨੂੰ ਨੀਲੀ ਰਾਵੀ ਦਾ ਵੀ ਦਰਜਾ ਦਿੱਤਾ ਗਿਆ ਵੀ ਨੀਲੀ ਰਾਵੀ ਵੀ ਕਹਿ ਦਿੰਦੇ ਆ ਵੀਰ ਹੋਣੀ। ਸੋ ਬਾਕੀ ਜਿਹੜੀ ਚੁਆਈ ਆ ਦੋਸਤੋ ਬਹੁਤ ਵਧੀਆ ਸਾਫ਼ ਹੈਗੀ ਆ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨਜ਼ਰ ਮਾਰ ਸਕਦੇ ਹੋ।
ਚੰਗੀ ਸਾਫ਼ ਚੁਆਈ ਹੈਗੀ ਆ। ਤੇ ਸੱਠ ਹਜ਼ਾਰ ਰੁਪਈਏ ਦੇ ਵਿੱਚ ਦੋਸਤੋ ਪੰਜਾਂ ਸਟੇਟਾਂ ਦੇ ਵਿੱਚ ਜਿਹੜੀ ਫ੍ਰੀ ਡਿਲੀਵਰੀ ਕਰਵਾਈ ਜਾਵੇਗੀ, ਘਰ ਤੱਕ ਪਹੁੰਚ ਕਰਵਾਈ ਜਾਵੇਗੀ। ਸੋ ਬਾਕੀ ਮੇਰਾ ਕਹਿਣਾ ਜਿੱਥੋਂ ਤੱਕ ਬਣਦਾ ਦੋਸਤੋ ਵੀ ਜਦੋਂ ਖਰੀਦਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਆਪਦੀ ਮੌਕੇ 'ਤੇ ਜਾ ਕੇ ਜਿਹੜੀ ਚੁਆਈ ਤਸੱਲੀ ਆਪਦੀ ਮੌਕੇ 'ਤੇ ਵੀਰ ਹੋਣਾ ਦੇ ਥਾਂ ਟਿਕਾਣੇ 'ਤੇ ਉੱਪਰ ਜਾ ਕੇ ਜ਼ਰੂਰ ਕਰ ਸਕਦੇ ਹੋ। ਪਿੰਡ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਆ, ਤਹਿਸੀਲ ਤੇ ਪਿੰਡ ਜਿਹੜਾ ਗਰਸਨਾ ਹੈਗਾ, ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਗੰਗਾਨਗਰ ਇਸ ਨੂੰ ਲੱਗਦਾ, ਸਟੇਟ ਦੋਸਤੋ ਰਾਜਸਥਾਨ ਹੈਗੀ ਹੈ ਵੀਰ ਦੀ ਲੋਕੇਸ਼ਨ। ਬਾਕੀ ਕੰਟੈਕਟ ਨੰਬਰ ਵੀਰ ਹੋਣਾ ਦੇ ਉੱਪਰ ਚੱਲ ਰਹੇ ਆ ਦੋਸਤੋ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵੀਰ ਹੋਣਾ ਦੇ ਨਾਲ ਬਾਤਚੀਤ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।